ਕੋਈ ਖਾਲੀ ਲਾਈਨ ਨਹੀਂ ਹੈਗੀ ਕਿਸੇ ਪਾਸੇ। ਆ ਦੇਖੋ, ਜੇ ਕੋਈ ਘਾਟ ਹੈ ਮੈਨੂੰ ਦੱਸ ਦਿਓ ਫੋਨ ਕਰਕੇ।
ਕੱਲੀ
ਮੇਰੇ ਨਾਲ ਖੁਸ਼ ਕੋਈ ਹੋਣੀ ਨਹੀਂ। ਤੁਸੀਂ ਆਹ ਖੁਸ਼ੀ ਤਾਂ ਪ੍ਰਾਪਤ ਕਰਦੀ ਹੈ ਨਾ, ਆਹ ਖੁਸ਼ੀ ਕਰਦੀ ਹੈ, ਮੈਂ ਇਕੱਲਾ ਆਪ ਖੁਸ਼ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਲਬੀਰ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਭੂਰੇ ਆ, ਜ਼ਿਲ੍ਹਾ ਸੰਗਰੂਰ ਹੈ, ਹੁਣ ਬਰਨਾਲਾ ਹੈ, ਬਾਅਦ ਚ ਬਰਨਾਲਾ ਬਣਿਆ ਜੀ। ਠੀਕ ਹੈ ਜੀ। ਇਹ ਬਾਰਾਂ ਅਠਵੰਜਾ ਮੱਕੀ ਬੀਜੀ ਹੈ ਜੀ ਮੈਂ, ਨਿਆਈ ਦਾ ਖੇਤ ਹੈ। ਦਾਣੇ ਤੁਸੀਂ ਦੇਖੋ, ਫਰਮਾਇਸ਼ ਨਹੀਂ ਹੈਗੀ ਕੋਈ ਨਜ਼ਰ ਤੋਂ ਕਾਸੇ ਤੋਂ ਨਾ, ਦਾਣੇ ਤੁਸੀਂ ਆਪ ਹੀ ਦੇਖ ਲਓ। ਇੱਧਰ ਵੀ ਦੇਖ ਲਓ ਜੀ, ਮੱਕੀ ਦਾ ਕੱਦ ਦੇਖ ਲਓ ਜੀ, ਸਵਾ ਛੇ ਫੁੱਟ ਦਾ ਮੇਰਾ ਕੱਦ ਹੈ ਜੀ। ਬਾਕੀ ਤੁਸੀਂ ਮੱਕੀ ਦਾ ਦੇਖ ਲਓ, ਪਤਾ ਨੀ ਮੱਕੀ ਮੇਰੀ ਰੀਸ ਕਰਦੀ ਹੈ, ਇਹ ਮੈਨੂੰ ਪਤਾ ਨਹੀਂ ਵੀ ਇਹਦਾ ਕੱਦ ਵੱਧਦਾ ਹੈ ਨਾ, ਕਿਸੇ ਬੰਦੇ ਦਾ ਕੱਦ ਘੱਟ ਹੋਵੇ ਮੱਕੀ ਘੱਟ ਕੱਦ ਕਰੇ ਆਪਣੇ ਕੀ ਸਾਰੇ ਆ। ਇਹ ਬਾਰਾਂ ਅਠਵੰਜਾ ਜੀ। ਸਾਡੇ ਜਿਹੜਾ ਮੁੰਡਾ ਡੀਲਰ ਹੈ, ਇਹ ਚਮਕੌਰ ਮਾਨ ਹੈ ਜੀ ਹਰੀਗੜ੍ਹ ਦਾ। ਤੁਸੀਂ ਗਰਮੀ ਦਾ ਨਹੀਂ ਹੈ ਤਾਂ ਕੁਦਰਤ ਦੀ ਦੇਣ ਹੈ ਇਹ, ਗਰਮੀ ਕੋਈ ਦਾਣਾ ਨਹੀਂ ਰੋਕ ਸਕਦੀ, ਪਰ ਬੀਜ ਤੇ ਡਿਪੈਂਡ ਜ਼ਰੂਰ ਹੈ, ਬੀਜ ਤੇ ਡਿਪੈਂਡ ਹੈ। ਜੇ ਕਿਸੇ ਨਹੀਂ ਦਾਣਾ ਪਿਆ ਖਬਰ ਕਿਹੜਾ ਬੀਜ ਹੈ ਉਹ ਮੈਨੂੰ ਕੀ ਪਤਾ। ਇਹ ਬਾਰਾਂ ਅਠਵੰਜਾ ਹੈ, ਠੀਕ ਹੈ। ਕੰਪਨੀ ਆ ਨੀਜੂ ਨੂਡੂ ਜੀ, ਉਹ ਮੈਂ ਤਾਂ ਕਿਸਾਨ ਵੀਰਾਂ ਨੂੰ ਕਹਿੰਦਾ ਵੀ ਇਹ ਕੰਪਨੀ ਦੀ ਰਾਇ ਲਓ, ਬਾਰਾਂ ਅਠਵੰਜਾ ਬੀਜੋ। ਆਹ ਦੇਖੋ ਗੁੰਦਿਆ ਪਿਆ, ਇਹ ਅਚਾਰ ਕਿਵੇਂ ਖਰਾਬ ਹੋਊਗਾ? ਹੋ ਗਿਆ ਉਦੋਂ ਅਚਾਰ ਪਾਓ, ਅਚਾਰ ਤਾਂ ਵਧੀਆ ਰਹੂਗਾ, ਤਾਂ ਪਸ਼ੂ ਨੂੰ ਮੱਝਾਂ ਨੂੰ ਦੁੱਧ ਦੇਣਗੇ। ਜੇ ਕੱਚਾ ਅਚਾਰ ਪਾ ਲਿਆ ਕੰਪਨੀ ਵਾਲੇ ਕਰਨਗੇ। ਰਾਇ ਲੈ ਲਓ ਇਹਨਾਂ ਦੀ, ਖੇਤ ਬੁਲਾ ਲਓ, ਆਹ ਮੇਰੇ ਖੇਤ ਖੜਿਆ, ਪਿੰਡ ਭੂਰੇ ਆ ਮੇਰਾ, ਠੀਕ ਹੈ।
ਸੰਤੋਸ਼ ਤੋਂ ਵੀ ਤੋਂ ਬਾਈ ਜੀ।
ਬ- ਮੈਂ ਕਹਿੰਦਾ ਇਹਦੇ ਨਾਲ ਖੁਸ਼ੀ ਹੋ ਰਹੀ ਹੈ ਪ੍ਰਾਪਤ, ਕੋਈ ਖਾਲੀ ਲਾਈਨ ਨਹੀਂ ਹੈਗੀ ਕਿਸੇ ਪਾਸੇ। ਆ ਦੇਖੋ, ਜੇ ਕੋਈ ਘਾਟ ਹੈ ਮੈਨੂੰ ਦੱਸ ਦਿਓ ਫੋਨ ਕਰਕੇ। ਹਾਂ
ਕੱਲੀ ਐ ਤਾਂ ਨੀ ਵੀ ਤੁਸੀਂ ਤੋੜੀ ਵੀ ਆ ਜਿਹੜੀ ਬ- ਜਿਹੜੀਆਂ ਵਿੱਚ ਲੱਗੀਆਂ ਉਹ ਵੀ ਆਏ ਆ?
ਨਾ ਜੀ, ਨਾ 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 ਨਾ, ਇਹ ਤਾਂ ਹੀ ਸਾਰੀ ਹੈ ਮੇਰੀ ਤਾਂ। ਆਹ ਦੇਖੋ ਜੀ, ਇਹ ਮੈਂ ਅੱਡ ਦੀ ਮੱਕੀ ਦੀ ਥੋੜੀ ਜਾਏ ਕਿਤੋਂ ਜਾ ਕੇ ਅੰਦਰ ਹੋਰ ਦੇ ਲਓ, ਜਿਹਦਾ ਜੀ ਕਰਦਾ ਢੇੜੀ ਚਲੋ।
ਹੂੰ। ਚੱਲੋ ਇੱਕ ਸਾਡੇ ਸਾਹਮਣੇ ਅੱਗੇ ਲੋਕ
ਹਾਂ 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 ਠੀਕ ਹੈ।
ਇਹਨੂੰ ਦੇ ਦਿਓ ਇੱਕ ਵਾਰੀ ਦੇਖੀਏ।
ਆਹ ਲਓ ਜੀ, ਕਸਰ ਨਹੀਂ ਆਊਗਾ ਸੇ ਜੀ।
ਹੂੰ ਹੂੰ ਵਾਕਈ ਦਾਣਾ ਤਾਂ ਬਈ ਸਾਰਾ ਹੀ ਬਹੁਤ ਵਧੀਆ।
ਆਹ ਲਓ ਜੀ, ਆ ਟੁੱਟ ਗਈ, ਠੀਕ ਹੈ ਜੀ।
ਹੂੰ ਟੁੱਟ ਗਈ, ਚਲੋ ਕੋਈ ਨਾ।
ਆਹ ਹੋਰ ਛਿੱਲੇ ਨੇ ਜੀ,
ਦਾਣਾ ਵਾਕਈ ਉੱਤੇ ਟੱਪ ਖੇਲੇਂਗੇ।
ਆਹ ਲਓ ਜੀ, ਆਹ ਆਹ ਦੇਖੋ, ਇੱਕ ਉਧਰੋਂ ਹੀ ਜਾਂਦੀ ਹੈ, ਗੁਆਂਢੀਆਂ ਦੀ ਮੱਕੀ ਥੋੜੀ ਆ।
ਹੂੰ
ਆਪਣੀ ਕਰਤ ਵਿੱਦਿਆ ਦਿਖਾਓ ਜੀ, ਗੁਆਂਢੀਆਂ ਦੀ ਨਾ ਦਿਖਾਓ।
ਵਾਕਈ ਦਾਣਾ ਜਿਹੜਾ ਬਹੁਤ ਵਧੀਆ।
ਹਾਂ
ਠੀਕ ਹੈ ਜੀ, ਧੰਨਵਾਦ ਬਾਈ।
ਹਾਂ ਜੀ, ਧੰਨਵਾਦ ਜੀ।